ਚੱਲ ਮੈਂ ਨਿਆਣਿਆਂ ਦੀਆਂ ਵਰਦੀਆਂ ਵੁਰਦੀਆਂ ਤਾਂ ਸਾਂਭਤੀਆਂ ਹੁਣ, ਆਹ ਖਲਾਰਾ ਖਲੂਰਾ ਵੀ ਸਾਂਭਿਆ ਗਿਆ। ਮੈਂ ਚਾਚੀ ਨੂੰ ਕਹਿੰਨੀ ਆ ਕਿ ਹੁਣ ਘੁੱਟ ਚਾਹ ਬਣਾ ਦੇ, ਨਿਆਣਿਆਂ ਨੇ ਵੀ ਪੀਣੀ। ਚਾਚੀ, ਚਾਚੀ, ਚਾਚੀ ਜੀ।
ਕੀ ਹੋ ਗਿਆ?
ਚਾਹ ਬਣਾ ਦਿਓ, ਠੰਡ ਬੜੀ, ਮੈਂ ਠੀਕ ਨਹੀਂ, ਮੈਨੂੰ ਬੁਖਾਰ ਲੱਗਣ ਡਿਆ, ਮੈਂ ਜੇ ਹੁਣੇ ਕੱਪੜੇ ਸਾਂਭ ਕੇ ਆਈ ਆ।
ਹਾਏ ਹਾਏ, ਮੈਂ ਹੁਣੇ ਹਜੇ ਆਣ ਕੇ ਤਾਂ ਮੇਰੀ ਅੱਖ ਹੀ ਲੱਗੀ, ਆਉਂਦਿਆਂ ਹੀ ਠਾਲ ਛੜਿਆ। ਤੇ ਚਾਹ ਬਣਾਉਣੀ ਕਿਹੜੀ ਔਖੀ? ਪਾਣੀ ਪਾ ਪਤੀਲੀ 'ਚ, ਖੰਡ ਪੱਤੀ ਪਾ ਤੇ ਚਾਹ ਬਣ ਜਾਣੀ ਆ। ਚਾਹ ਬਣਾਉਣੀ ਔਖੀ ਆ? ਦੋ ਮਿੰਟ ਲੱਗਦੇ ਚਾਹ ਬਣਾਉਣ ਨੂੰ। ਮੈਨੂੰ ਉਠਾ ਲਿਆ, ਮੇਰੀ ਨੀਂਦ ਖਰਾਬ ਕੀਤੀ। ਹੁਣੇ ਹਜੇ ਆਣ ਕੇ ਮੈਂ ਲੰਮੇ ਪਈ ਆ।
ਮੈਂ ਤੇ ਬਣਾ ਹੀ ਲੈਣੀ, ਮੈਂ ਠੀਕ ਨਹੀਂ ਤਾਂ ਕਰਕੇ ਮੈਂ ਕਿਹਾ ਚਾਚੀ ਨੂੰ ਕਹਿ ਦਿੰਦੀ ਆ।
ਜਾ ਜਾ ਕੇ ਬਣਾ, ਨਾਲੇ ਮੈਨੂੰ ਵੀ ਬਣਾ ਕੇ ਦੇ ਘੁੱਟ।
ਠੀਕ ਆ।
ਦੋ ਮਿੰਟ ਮੈਂ ਕਿਹਾ ਚੱਲ ਘੜੀ ਸੌਂ ਲੈਣੀ ਆ, ਫੇਰ ਰੋਟੀ ਸਬਜ਼ੀ ਦਾ ਕਰਨਾ। ਕੁੜੀ ਨੇ ਆਉਂਦਿਆਂ ਹੀ ਮੈਨੂੰ ਉਠਾਲ ਛੜਿਆ ਵਾ।
ਮੰਮਾ, ਮੰਮਾ, ਮੰਮਾ ਜੀ। ਚਾਹ ਪੀਣੀ ਹੈ?
ਹਾਂਜੀ। ਹਾਂ ਮੇਰਾ ਪੁੱਤ, ਕੀ ਆ?
ਚਾਹ ਪੀਣੀ।
ਚਾਹ ਪੀਣੀ ਆ? ਹਾਏ, ਮੇਰੇ ਪੁੱਤ ਨੇ ਚਾਹ ਪੀਣੀ ਆ। ਮੈਂ ਚਾਹ ਪਾ ਦਿੰਨੀ ਆਪਣੇ ਪੁੱਤ ਨੂੰ ਸੋਹਣੇ ਨੂੰ। ਚਾਹ ਪੀਣੀ ਆ? ਚੱਲ ਚਾਹ ਪਾ ਦਿੰਨੇ ਆ। ਉਹਨੂੰ ਕੁੜੀ ਨੂੰ ਸੱਦਨੀ ਆ ਮੈਂ, ਆਪੇ ਤੈਨੂੰ ਚਾਹ ਬਣਾ ਕੇ ਦਿੰਦੀ ਆ, ਠੀਕ ਹੈ? ਦੀ ਕੁੜੀਏ।
ਹਾਂਜੀ।
ਇੱਧਰ ਆ।
ਹਾਂਜੀ।
ਚਾਹ ਨੀ ਧਰੀ ਅਜੇ?
ਨਹੀਂ।
ਕਿਉਂ ਨੀ ਧਰੀ?
ਆ ਕਹਿੰਦੀ ਮੰਮਾ ਨੇ ਬਣਾਉਣੀ ਆ।
ਤੈਨੂੰ ਤਾਂ ਅੱਗੇ ਬਹਾਨਾ ਮਿਲਦਾ ਆ ਕਿ ਮੰਮਾ ਨੇ ਬਣਾ ਦੇਣੀ ਆ ਤੇ ਆਪੇ ਬਣਾ ਦੇਗੀ। ਹੈਂ, ਨਾਲੇ ਸਗੋਂ ਉਹਨੂੰ ਚਾਹ ਬਣਾ ਕੇ ਦਿੰਦੀ, ਉਹ ਹੁਣ ਮੰਗਣ ਡਈ। ਚੱਲ ਕੋਈ ਗੱਲ ਨੀ, ਮੇਰਾ ਪੁੱਤ ਸੋਹਣਾ ਚਾਹ ਮੰਗਣ ਡਿਆ ਵਾ, ਮੈਂ ਬਣਾ ਕੇ ਦਿੰਨੀ ਆ, ਠੀਕ ਹੈ? ਸੋਹਣੀ ਜੀ ਸਵਾਦ ਜੀ।
ਮੈਂ ਬਣਾਉਣ ਲੱਗੀ, ਕਹਿੰਦੀ ਮੈਂ ਮੰਮਾ ਨੂੰ ਕਹਿਣਾ ਮੰਮਾ ਚਾਹ ਬਣਾ ਕੇ ਦੇ।
ਹੂੰ, ਚੱਲ ਕੋਈ ਨੀ, ਮੈਂ ਆਪਣੇ ਪੁੱਤ ਨੂੰ ਚਾਹ ਬਣਾ ਦਿੰਨੀ। ਚੱਲ ਜਾ ਕੇ ਤੂੰ ਹੋਰ ਕੋਈ ਕੰਮ ਕਰ ਲਾ। ਲੈ ਮੇਰੇ ਪੁੱਤ ਚਾਹ ਪੀ, ਆ ਜਾ ਆ ਜਾ, ਇੱਧਰ ਆ। ਲੈ ਚਾਹ।
ਚਾਚੀ, ਮੈਨੂੰ ਵੀ ਚਾਹ ਲਿਆ ਦੋ।
ਜਾ ਕੇ ਮੈਂ ਬਣਾ ਆਈ ਆ ਤੇ ਜਾ ਕੇ ਤੇ ਪੀ ਕੇ ਤੇ ਪਾ ਪਾ ਕੇ ਤੇ ਪੀ ਲਾ। ਆਹੋ, ਹੁਣ ਮੈਂ ਤੈਨੂੰ ਪਾ ਕੇ ਨੀ ਲਿਆ ਕੇ ਦੇਣ ਲੱਗੀ ਹੈਗੀ। ਚੱਲ ਚੱਲ ਤੂੰ ਮੇਰਾ ਪੁੱਤ ਪੀ ਲਾ ਚਾਹ। ਚਾਹ ਸੋਹਣਾ ਮੇਰਾ ਪੁੱਤ ਆ, ਹਨਾ?
ਚਾਚੀ ਵੇਖ ਕਿੰਨੀ ਚਲਾਕ ਈ ਓ। ਮੈਂ ਆਖਿਆ, ਚਾਚੀ ਮੈਨੂੰ ਚਾਹ ਬਣਾ ਦੇ। ਨਾ, ਮੈਂ ਠੀਕ ਨਹੀਂ ਆ, ਮੇਰੀ ਤਾਂ ਹਜੇ ਹੁਣੇ ਹੀ ਅੱਖ ਲੱਗੀ। ਆਪਣੀ ਕੁੜੀ ਨੇ ਕਿਹਾ ਬੜੀ ਛੇਤੀ ਉੱਠ ਕੇ ਬਣਾ ਕੇ ਦਿੱਤੀ, ਲੈ ਮੈਂ ਆਪਣੇ ਪੁੱਤ ਨੂੰ ਚਾਹ ਬਣਾ ਕੇ ਦਿੰਨੀ। ਪਿਆਜ਼ ਬੜੇ ਅੱਖਾਂ 'ਚ ਪੈਂਦੇ ਆ। ਉਤੋਂ ਮੈਂ ਠੀਕ ਨਹੀਂ, ਉਤੋਂ ਚਾਚੀ ਆਂਦੀ ਗੰਢੇ ਚੀਰ। ਸਬਜ਼ੀ ਵੀ ਮੈਨੂੰ ਹੀ ਬਣਾਉਣੀ ਪੈਣੀ। ਹਜੇ ਮੈਂ ਸਕੂਲ ਦਾ ਕੰਮ ਵੀ ਕਰਨਾ। ਚੱਲ ਸਕੂਲ ਦਾ ਕੰਮ ਰਾਤ ਨੂੰ ਕਰ ਲਾਂਗੀ ਫਿਰ। ਰਾਤ ਨੂੰ ਵੀ ਕਿੱਥੇ ਚਾਚੀ ਨੇ ਕਰਨ ਦੇਣਾ, ਕੋਈ ਨਾ ਕੋਈ ਕੰਮ ਤੇ ਕੱਢ ਹੀ ਲਿਆਉਣਾ ਕਿ ਆਹ ਕਰ ਲਾ ਤੇ ਆਹ ਕਰ ਲਾ। ਸਵੇਰੇ ਸਕੂਲੇ ਜਾਣ ਲੱਗਿਆ ਵੀ ਆਹ ਕਰਕੇ ਜਾ ਤੇ ਉਹ ਕਰਕੇ ਜਾ। ਇਹ ਅੱਖਾਂ 'ਚ ਬੜਾ ਪੈਂਦਾ ਈ ਓ।
ਇਹ ਕੰਮ ਕੀ ਕਰਦੀ ਆ?
ਕੁਛ ਨੀ, ਕੰਮ ਕਰਨ ਡਈ ਸਾਰਾ ਦਿਹਾੜੀ ਸ਼ਦਾਈਆਂ ਵਾਂਗੂ। ਚਾਚੀ ਨੇ ਕੰਮ ਦੱਸੀ ਜਾਣਾ ਤੇ ਮੈਂ ਕਰੀ ਜਾਣਾ। ਤੇਰੀ ਮੰਮੀ ਨੀ ਤੈਨੂੰ ਕੰਮ ਡਾਉਂਦੀ?
ਨਾ ਭੈਣੇ।
ਤੇਰੀ ਮੰਮੀ ਫਿਰ ਚੰਗੀ, ਜੇ ਮੇਰੀ ਮੰਮੀ ਹੁੰਦੀ ਉਹ ਤੇ ਨਾ ਕਰਨ ਦਿੰਦੀ, ਚਾਚੀ ਨੇ ਤੇ ਆਪੇ ਹੀ ਡਾਉਣਾ ਕਿ ਉਹ ਕਰ ਤੇ ਉਹ ਕਰ।
ਤੇ ਚਾਚੀ ਹੁਣ ਕੀ ਕੀ ਕਰਦੀ ਆ?
ਪਤਾ ਨੀ, ਅੰਦਰ ਹੋਣੀ ਆ। ਜੱਸ, ਤੇਰੀ ਮੰਮੀ ਨੀ ਤੈਨੂੰ ਕੋਈ ਕੰਮ ਡਾਉਂਦੀ? ਤੂੰ ਨੀ ਸਬਜ਼ੀ ਸੁਬਜ਼ੀ ਬਣਾਉਂਦੀ?
ਨਾ।
ਕਿਉਂ?
ਮੇਰੀ ਮੰਮੀ ਡਾਉਂਦੀ ਨੀ ਮੈਨੂੰ।
ਤੇਰੀ ਤੇ ਮੰਮੀ ਚੰਗੀ ਆ, ਮੇਰੀ ਚਾਚੀ ਤੇ ਸ਼ਦਾਈਆਂ ਵਾਂਗੂ ਕਦੀ ਉਹ ਕਰ ਲਾ ਤੇ ਕਦੀ ਉਹ ਕਰ ਲਾ।
ਹੂੰ ਹੂੰ। ਚੱਲ ਠੀਕ ਆ, ਮੇਰੀ ਮੰਮੀ ਲੱਭਦੀ ਹੁਣੀ ਹੁਣ।
ਤੇਰੀ ਤਾਂ ਕਿਸ ਚੰਗਾ ਫਿਰ, ਠਹਿਰ ਕੇ ਫੇਰ ਆ ਜੀ। ਜੱਸ ਤੇ ਵਾਹਵਾ ਚੰਗੀ, ਮੇਰੇ ਲਾਗੇ ਆ ਜਾਂਦੀ, ਮੇਰੀ ਸਹੇਲੀ ਮੇਰੇ ਨਾਲ ਦੁੱਖ ਸੁੱਖ ਸਾਂਝਾ ਕਰ ਜਾਂਦੀ। ਉਹਦੀ ਤੇ ਮੰਮੀ ਵੀ ਚੰਗੀ, ਉਹਨੂੰ ਕੰਮ ਨੀ ਡਾਉਂਦੀ। ਮੇਰੀ ਚਾਚੀ ਤੇ ਸਾਰਾ ਦਿਹਾੜੀ ਮੇਰੀ ਮੱਤ ਹੀ ਮਰਵਾ ਦਿੰਦੀ ਹੈ।